ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਤਲਵੰਡੀ ਗੁਰਾਇਆ, ਜ਼ਿਲ੍ਹਾ ਗੁਰਦਾਸਪੁਰ ਦੀ ਤਹਿਸੀਲ ਡੇਰਾ ਬਾਬਾ ਨਾਨਕ। ਇਹਨਾਂ ਵੀਰੋ ਪਹਿਲੇ ਵੀਡੀਓ ਬਣਾਉਣ ਲੱਗੇ ਜੀ ਆਪਾਂ ਗਾਵਾਂ ਦਾ ਕੰਮ ਕਰਦੇ, ਨਾਲ ਵੀਰਾਂ ਨੂੰ ਦੁੱਧ ਦਾ ਕੰਮ ਆ। ਤੇ ਆਓ ਹੁਣ ਵੀਰ ਨੇ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਤੋਂ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰ ਦਿਆ ਕਰੋ। ਚਲੋ ਗਾਂ ਵੀ ਵੀ ਤਾਂ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਬਾਈ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਬਹੁਤ ਬਹੁਤ ਜੀ, ਪਹਿਲੀ ਵਾਰੀ ਆਉਣ ਤੇ ਜੀ।
ਹਾਂਜੀ ਹਾਂਜੀ, ਵਪਾਰ ਕਰਦੇ ਬਾਈ ਜੀ?
ਹਾਂਜੀ ਹਾਂਜੀ ਵੀਰ।
ਵਾਹਵਾ ਟਾਈਮ ਹੋ ਗਿਆ ਕਰਦੇ ਨੂੰ?
ਹਾਂਜੀ, ਵਾਹਵਾ ਟਾਈਮ ਹੋ ਗਿਆ ਜੀ। ਵੀਡੀਓ ਪਹਿਲੀ ਵਾਰੀ ਬਣਾਉਣ ਲੱਗੇ, ਨਾਲ ਦੁੱਧ ਦਾ ਕੰਮ ਹੈ।
ਅੱਛਾ, ਦੁੱਧ ਦਾ ਕੰਮ ਆ, ਚਲੋ ਚਲੋ ਵਧੀਆ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ ਫਿਰ ਲੋਕਲ ਮਾਲ ਲੈਣੇ, ਦੂਰ ਵੀ ਜਾਂਦੇ ਜੀ?
ਨਹੀਂ, ਲੋਕਲ ਹੀ ਜ਼ਿਆਦਾ ਲੈ ਲਈਦਾ, ਦੂਰ ਵੀ ਜਲਦੀ ਦਾ।
ਆ ਲੋਕਲ ਫਿਰ ਗਾਵੇਂ ਗਾਵਾਂ ਨਹੀਂ ਕਰਦੇ ਇਕੱਲਾ?
ਹਾਂਜੀ, ਕੱਲਾ ਗਾਵਾਂ ਦਾ ਜੀ। ਹਾਂਜੀ ਹਾਂਜੀ।
ਇਕੱਲਾ ਗਾਵਾਂ ਦਾ ਕਰਦੇ। ਤੇ ਵੀਰ ਜੀ ਅੱਜ ਫਿਰ ਕਿੰਨੀਆਂ ਗਾਵਾਂ ਸੇਲ ਆ ਜੀ?
ਅੱਜ ਵੀਰ ਜੀ ਹੈ ਜੇ ਪੰਜ ਛੇ।
ਪੰਜ ਜੀ।
ਹਾਂਜੀ, ਦੋ ਸੂਈਆਂ ਜੇ, ਬਾਕੀ ਗੱਭਣਾਂ ਜੀ।
ਕਰੀ ਸ਼ੁਰੂ ਜੀ ਫਿਰ।
ਹਾਂਜੀ ਹਾਂਜੀ।
ਐਡਰੈਸ ਬੋਲੋ ਆਪਣਾ ਪਹਿਲਾਂ।
ਪਿੰਡ ਤਲਵੰਡੀ ਗੁਰਾਇਆ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਨਾਮ ਤੁਹਾਡਾ, ਫੋਨ ਨੰਬਰ ਜੀ।
ਨਾਮ ਮਨਿੰਦਰ ਸਿੰਘ ਜੀ।
ਹਾਂਜੀ।
ਫੋਨ ਨੰਬਰ ਸਤਾਸੀ ਦੋ ਸੌ ਉਣਾਨਵੇਂ ਸੱਤ ਸੌ ਸੱਤਰ ਸਤੱਤਰ ਜ਼ੀਰੋ ਸੱਤਰ।
ਹਾਂਜੀ। ਇੱਕ ਇੱਕ ਵਾਰੀ ਫਿਰ ਬੋਲੋ।
ਸਤਾਸੀ ਦੋ ਸੌ ਉਣਾਨਵੇਂ ਸੱਤ ਸੌ ਸੱਤਰ।
ਹਾਂਜੀ, ਠੀਕ ਆ।
ਦੂਜਾ ਨੰਬਰ ਬੋਲਦੇ।
ਸੱਤ ਸੌ ਅਠਾਨਵੇਂ ਚੌਂਹਠ ਨੌਂ ਅਠਤਾਲੀ, ਸੱਤ ਸੌ ਅਠਾਨਵੇਂ ਚੌਂਹਠ ਨੌਂ ਅਠਤਾਲੀ।
ਕਿੰਨਾ ਜੀ?
ਹਾਂਜੀ ਹਾਂਜੀ।
ਚਲੋ ਠੀਕ ਆ, ਆ ਜਾਓ। ਇਹ ਦੱਸੋ, ਇਹ ਸੂਈ ਹੈ ਜੀ?
ਹਾਂਜੀ ਹਾਂਜੀ, ਇਹ ਸੂਈ ਜੀ, ਬੱਚਾ ਬੱਚਾ ਜੀ ਹੋ ਗਿਆ।
ਬੱਚਾ ਮਗਰ? ਸਹੀ ਹੈ। ਇਸ ਟਾਈਮ ਦੁੱਧ ਤਿਆਰ ਕਿੰਨਾ? ਬਿਲਕੁਲ
ਇਸ ਟਾਈਮ ਪੱਕਾ ਠੰਡਾ ਪਾਣੀ ਵਰਗਾ ਸੋਲਾਂ ਲੀਟਰ।
ਖੋਲੋ ਫਿਰ।
ਹਾਂਜੀ, ਕੋਈ
ਲਓ ਜੀ ਦੇਖੋ ਬਰੀਡ ਵੇਖੋ ਬੈਠ ਤੇ ਸੋਹਣੀ ਬੈਠ, ਬੋਦੀ ਵਾਲੇ ਬੈਠ ਨਾਲ ਚੁਆ ਚੂ ਬਾਜੀ ਬਿਲਕੁਲ ਵਧੀਆ।
ਬਿਲਕੁਲ ਓਕੇ ਜੀ, ਭੂਰ ਛੱਟਾ ਕੁਝ ਵੀ ਹੋਏ ਉਹਦੀ ਆਪਣੀ ਗਰੰਟੀ ਹੋਵੇ।
ਤੋਰੋ ਆ, ਬਸ ਠੀਕ ਆ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਬੱਕਰੀ ਬੱਕਰੀ ਹਾਂਜੀ ਹਾਂਜੀ।
ਬੱਕਰੀ ਨੂੰ ਤਾਂ ਬਹੁਤ ਪੈਂਦੀ ਹੈ।
ਇੱਧਰ ਤੋੜ ਦੇ ਲੰਮੀ,
ਇੱਧਰ ਤੋਂ, ਇੱਧਰ ਤੋਂ, ਇੱਧਰੋਂ, ਇੱਧਰੋਂ ਕਿਹੜਾ ਘੁਮਾਓ
ਇੱਧਰ ਨੂੰ ਤੋੜ ਦੇ ਲੰਮੀ। ਬਾਹਰ ਕੱਢ, ਬਾਹਰ ਕੱਢ। ਬੱਕਰੀ ਕਰਕੇ ਡਰ ਗਈ ਸੀ ਥੋੜੀ।
ਬੱਕਰੀ ਕੇ ਕਹਿ
ਚੱਲ ਚੱਲ ਚੱਲ।
ਆ ਜਾਓ, ਆ ਜਾਓ, ਆ ਜਾਓ, ਲਿਆਓ।
ਫਿਰ ਵੀਰ ਜੀ ਇਹ ਚਵਾਈ ਵੀ ਅਸੀਂ ਬਿਲਕੁਲ ਛੇ ਵਜੇ ਕਰਨੀ, ਸਾਡਾ ਦੁੱਧ ਦਾ ਕੰਮ ਆਪਣੀ ਡੇਅਰੀ ਇੱਥੇ ਡੇਰੇ ਸ਼ਹਿਰ 'ਚ।
ਠੀਕ ਆ, ਬਸ। ਹਾਂ, ਤਿੰਨ ਤਿੰਨ ਵੱਜ ਗਏ ਆ ਤੇ ਛੇ ਤੋਂ ਛੇ।
ਹਾਂਜੀ ਹਾਂਜੀ। ਹਾਂਜੀ, ਛੇ ਤੋਂ ਛੇ ਇਹ ਨਹੀਂ ਕਿ ਚਾਰ ਵਜੇ ਦੀ ਹੁੰਦੀ ਹੈ।
ਬਸ ਠੀਕ ਆ, ਚਲੋ। ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਭਾਜੀ। ਪਹਿਲੀ ਵੀਡੀਓ ਵਾਲਾ ਭਾਵ ਜਾਇਜ਼ ਚੱਲਣ ਦੋ।
ਜੈ ਜੀ, ਜੈ ਜੀ ਵੀਰ ਜੀ।
ਬੋਲੋ।
ਵੀਰ ਜੀ ਮੁੱਲ ਤੇ ਪੈਂਹਠ ਕਰ ਲਈਏ, ਸੱਠ ਕਰ ਲਈਏ, ਪਚਵੰਜਾ ਹਜ਼ਾਰ ਦੀ ਦੇ ਦਿਆਂਗੇ।
ਆਪੇ ਹੀ ਛੱਡ ਦੋ ਜਿਹਨੇ ਛੱਡ ਜਾਂਦੇ ਆ।
ਹਜ਼ਾਰ ਹੋਰ ਛੱਡ ਦਿਆਂਗੇ ਜੀ।
ਹਜ਼ਾਰ ਹੀ ਹੋਰ ਜਾਣ ਦੋ, ਜਾਣ ਦੋ ਤਰਵੰਜਾ ਹਜ਼ਾਰ ਦੀ।
ਚਲ ਜਾਣ ਦਿਓ ਜੀ।
ਚਲੋ ਆ ਜਾਓ ਇੱਧਰ। ਇਹ ਜੀ
ਬਾਕੀ ਦੁੱਧ ਵੀਹ ਕਿਲੋ ਕਰ ਜੂ। ਇਹ ਦੂਜਾ ਸੂਆ ਦੇ ਵੱਛੀ ਖੋਲ।
ਠੀਕ ਆ। ਗੱਬਣਾ?
ਹਾਂਜੀ ਹਾਂਜੀ, ਗੱਭਣ ਖੋਲ ਖੋਲ ਦੀ।
ਅੱਛਾ, ਇਹ ਗੱਬਣ ਬੈੜ, ਇਹ ਵੀ ਖੋਲੋ ਵੀ ਜੀ। ਬਾਈ ਜੀ ਦੁੱਧ ਕਿੰਨਾ ਕਰੂ?
ਦੁੱਧ ਬਾਈ ਜੀ ਕੋਈ ਸਤਾਰਾਂ ਅਠਾਰਾਂ ਕਿਲੋ ਤਾਂ ਕਰੂਗਾ, ਜੇ ਲ- ਲੈਂਦੀ ਦਿਨ ਕੋਈ ਪੰਜ ਸੱਤ ਖੜੇ।
ਲੋ ਲੋ ਵੇਖੋ ਜੀ, ਬੈੜ ਤੇ ਵੀ ਨਸਲ ਬਹੁਤ ਆ, ਫੁੱਲ ਬਰੀਡ ਆ।
ਫੁੱਲ ਬਰੀਡ ਹੋਵੇ, ਬਾਕੀ ਠੰਡੀਆਂ ਸਾਰੀਆਂ, ਕੋਈ ਲੱਤ ਨਹੀਂ ਚੁੱਕੇਗੀ, ਫੁੱਲ ਠੰਡੀਆਂ ਗਰੰਟੀ।
ਹੂੰ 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 ਬਸ ਠੀਕ ਆ, ਬਸ ਤੋਰ ਲਓ।
ਬਾਕੀ ਕੋਈ ਭਾਰ ਨਹੀਂ, ਕੋਈ ਲੈਣ ਨਹੀਂ ਦੇਣੀ, ਉਹਦੀ ਆਪਣੀ ਫੁੱਲ ਗਰੰਟੀ ਹੋਈ, ਫੁੱਲ ਗਰੰਟੀ, ਠੰਡੀਆਂ।
ਠੀਕ, ਗਰੰਟੀ ਆ ਫੁੱਲ। ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਠੀਕ।
ਹਾਂਜੀ ਬਾਈ ਜੀ।
ਠੰਡੀਆਂ ਤਾਂ ਬਾਈ ਜੀ ਵੇਖੋ ਫੁੱਲ ਠੰਡੀ, ਕੋਈ ਗਾਂ ਨਹੀਂ ਗਰਮ ਹੋਈ।
ਨਹੀਂ, ਠੰਡੇ ਠੰਡੇ ਦਿਖੀ ਜਾਂਦੇ ਆ। ਬੋਲੋ।
ਮੁੱਲ ਬਾਈ ਜੀ ਇਹਦਾ ਪਚਵੰਜਾ ਹਜ਼ਾਰ, ਬਵੰਜਾ ਦੀ ਦੇ ਦਿਆਂਗੇ।
ਪੰਜਾਹ ਹੀ।
ਪੰਜਾਹ ਦੀ ਜਾਂਦੇ ਹੋਰ ਹਜ਼ਾਰ ਛੱਡ ਦਾਂਗੇ।
ਚਲੋ ਬਸ ਠੀਕ ਆ।
ਦੂਜਾ ਸੂਆ ਵੱਛੀ ਕੱਟੀ ਹੁੰਦੀ ਆ।
ਇਹ ਵੀ ਗੱਭਣਾ ਇਹ ਸੂਆ ਜੀ।
ਹਾਂਜੀ, ਇਹ ਵੀ ਗੱਭਣ, ਇਹ ਵੀ ਸੂਆ ਦੂਜਾ ਤੇ ਦਿਨ ਦਸ ਲੈ ਜਾਏਗੀ ਕੁੱਲ।
ਬੈਠ ਚੰਗੀ ਆ ਨਾ ਜੀ ਵੀ।
ਹਾਂਜੀ ਹਾਂਜੀ ਹਾਂਜੀ।
ਇਹ ਦੁੱਧ ਕਿੰਨਾ ਕਰੂ ਬਾਈ ਜੀ ਫਿਰ?
ਇਹਨੂੰ ਬਾਈ ਜੀ ਕਰਨਾ ਚਾਹੀਦਾ ਵੀਹ ਦੇ ਲਾਗੇ ਜਾ ਕੇ।
ਵੀ ਇਹ ਟਾਈਮ ਲੈ ਜੂਗਾ।
ਹਾਂਜੀ ਹਾਂਜੀ।
ਲੋ ਜੀ, ਵੇਖੋ ਨਸਲ ਨੁਸਲ ਵੇਖੋ ਕਿਵੇਂ ਬੈਠ ਤੇ ਤੋਰੋ।
ਫੁੱਲ ਵੈੜ ਪਲੀ ਜੁੜੀ ਬਾਈ ਜੀ, ਹਜੇ ਬਣੇਗੀ ਦਿਨ ਦਸ ਕੁ ਖੜੇਗੀ ਤੇ ਠੰਡੀਆਂ ਪੂਰੀਆਂ ਬਰਫ਼ ਵਰਗੀਆਂ, ਥਣ ਥੁਣ ਚੰਗੇ ਟਾਪ ਦਾ ਲੱਗਾ।
ਬਸ ਠੀਕ ਆ। ਹਾਂ, ਹਜੇ ਬੰਨਾ ਬਾਈ ਜੀ ਪੂਰਾ ਹਜੇ। ਹੂੰ ਹੂੰ ਇਹ ਠੀਕ ਹੈ।
ਥੋੜੀ ਜਿਹੀ ਤਿਲਕਣ ਨਾ ਫੁਹਾਰੇ ਫੂਰੇ ਤੇ ਬੜੀਆਂ ਵਧੀਆ ਹੁੰਦੀਆਂ।
ਆਹ ਕੋਈ ਗੱਲ ਨਹੀਂ, ਕੋਈ ਨਹੀਂ, ਲੈ ਚੱਲ।
ਦਿਨ ਹਜੇ ਅੱਠ ਤੋਂ ਦਸ ਲੈ ਜਾਏਗੀ ਆਰਾਮ।
ਤੇ ਬਾਈ ਜੀ ਫਿਰ ਇਹਦੀ ਕੀਮਤ ਆ
ਇਹਦੀ ਬਾਈ ਜੀ ਇਹ ਵੀ ਪੰਜਾਹ ਦੀ ਦੇ ਦਿਆਂਗੇ ਬਾਈ ਜੀ,
ਹਜ਼ਾਰ ਹੀ ਤਾਂ ਜਾਣ ਦੋ, ਉਣੰਜਾ ਦੀ ਜਾਣ ਦੋ।
ਜਾਣ ਦੋ ਜੀ।
ਚੱਲਣ ਦਿਓ ਘਰਾਂ ਦੀ ਗਰਮੀ।
ਬਾਕੀ ਵੱਛੀਆਂ ਦੋਵੇਂ ਵੀਹ ਦੇ ਲਗਭਗ ਚੱਲਣਗੀਆਂ ਦੋਵੇਂ।
ਠੀਕ ਆ, ਠੀਕ।
ਹਾਂਜੀ। ਆਹ ਥੋੜੀ ਸਾਹੀਵਾਲ ਕਲਾਸ ਕਰਾਸ ਹੈ ਠੰਡੀ।
ਇਹ ਵੀ ਗੱਭਣੀ ਆ।
ਹਾਂਜੀ ਹਾਂਜੀ।
ਲਓ ਜੀ, ਇਹ ਵੀ ਗੱਭਣਾ, ਭਾਅ ਵੀ ਸਹੀ ਤੇ ਬਹਿਣਾ ਵੀ ਸੋਹਣੀ ਆ।
ਇਹ ਦੂਜਾ ਦੂਜਾ ਸੂਆ ਹੈ ਬਾਈ ਜੀ, ਪਿੰਡੋਂ ਹੀ ਲਈ ਆ, ਪਹਿਲਾਂ ਨੇ ਦੁੱਧ ਪੰਦਰਾਂ ਸੋਲਾਂ ਕਿਲੋ ਕੱਢਿਆ।
ਅੱਛਾ, ਬਸ ਠੀਕ ਆ।
ਹਾਂਜੀ ਹਾਂਜੀ। ਇਹ ਤਾਂ ਗਰੰਟੀ ਵਾਲੀ ਵੈੜ।
ਲਓ ਜੀ
ਫੇਰ ਠੰਡੀ ਇਹ ਨਹੀਂ ਥੋੜੀ ਕਰਾ ਕੇ, ਇਹ ਨਹੀਂ ਕਿਤੇ ਲੱਤ ਚੁੱਕ ਜੇ, ਜਿੱਥੇ ਮਰਜ਼ੀ ਦਾ ਆਉਣਾ ਪੈ ਜਾਏ। ਰੋਕੀ ਰੋਕੀ ਰੋਕੀ, ਇੱਧਰ ਕਰਦੇ ਆ ਉਹਨੂੰ ਸੱਜੇ ਬੰਨੇ ਨੂੰ ਘੁਮਾ, ਸੱਜੇ
ਬਾਈ ਜੀ, ਬੜਾ ਮੂੰਹ ਮਾ ਦਿਖਾਈਏ ਆਪਣਾ। ਹਾਂ, ਬਸ ਠੀਕ ਆ।
ਗਾਂਹ ਕਰਦੇ ਗਾਂਹ ਨੂੰ ਰੋਕੀ ਰੋਕੀ ਰੋਕੀ।
ਰੋਕ ਲਓ ਮਾੜਾ, ਰੋਕ ਲਓ। ਹਾਂ,
ਠੰਡੀਆਂ ਸਾਰੀਆਂ, ਜਿੰਨੇ ਜਿਹਦੇ ਮਰਜ਼ੀ ਥੱਲੇ ਬੰਨੇ ਤੇ ਹੱਥ ਐ ਹਿੱਲਣਗੀਆਂ।
ਨਹੀਂ ਨਹੀਂ, ਠੀਕ ਠੀਕ ਹੈ।
ਦਿਨ ਵੀ ਹਜੇ ਅੱਠ ਤੇ ਖੜੇਗੀ।
ਲੈ ਚਲੋ, ਲੈ ਚਲੋ। ਚਲੋ।
ਬਾਕੀ ਪਲੀ ਜੁੜੀ ਚੰਗੀ।
ਤੇ ਬਾਈ ਜੀ ਫਿਰ ਇਹਦੀ ਕੀਮਤ ਆ
ਇਹਦੀ ਕੀਮਤ ਬਾਈ ਜੀ ਪੰਤਾਲੀ ਦੀ ਦੇ ਦਿਆਂਗੇ ਬਾਈ।
ਪੰਤਾਲੀ ਹਜ਼ਾਰ ਦੀ।
ਹਾਂਜੀ, ਹੋਰ ਹਜ਼ਾਰ ਛੱਡ ਦਿਆਂਗੇ ਜੀ,
ਇਹਦੇ ਚਲੋ ਹਜ਼ਾਰ ਹੀ ਹੋਰ ਜਾਣ ਦੋ, ਤਰਤਾਲੀ ਦੀ ਜਾਣ ਦੋ।
ਜਾਨ ਠੀਕ ਹੈ ਜੀ।
ਬਸ ਠੀਕ ਆ।
ਆਹ ਤਾਂ ਬਾਈ ਜੀ ਛੋਟਾ ਜਿਹਾ ਮੁੱਲ ਤੇ ਤੀਜਾ ਸੂਆ, ਦਿਨ ਦਸ ਦਸ ਕੁ ਲੈਂਦੀ ਆ।
ਲਾਸਟ ਪੀਸ ਹੀ ਆ।
ਹਾਂਜੀ ਹਾਂਜੀ। ਨਹੀਂ, ਇੱਕ ਹੈ ਜੀ ਉਧਰ ਤਾਜੀ ਸੂਈ।
ਇਹਦਾ ਫਿਰ ਮੁੱਲ ਕੀ ਹੋਊਗਾ ਜੀ?
ਇਹਦਾ ਮੁੱਲ ਬਾਈ ਜੀ ਛੋਟਾ ਹੀ ਆ, ਮੁੱਲ ਤੇ ਪੈਂਤੀ ਕਰੀਦਾ, ਲੰਮੀ ਤੋੜ ਦੇ।
ਹਾਂ,
ਦੁੱਧ ਦਾ ਇਹ ਪੰਦਰਾਂ ਸੋਲਾਂ ਕਿਲੋ ਕਰੇਗੀ, ਤੀਜਾ ਸੂਆ ਜੇ, ਫੁੱਲ ਵਜਨ ਵਜਨ ਤੇ ਇਹਦੇ।
ਅੱਛਾ,
ਮੁੱਲ ਪੈਂਤੀ ਕਰੀਦਾ ਬਾਈ ਜੀ, ਤੀਹ ਦੀ ਦੇ ਦਿਆਂਗੇ।
ਤੀਹ ਦੀ
ਹਾਂਜੀ ਹਾਂਜੀ। ਠੰਡੀ ਠੰਡੀ ਉਹਦਾ ਇਹ ਲੈਂਦੀ ਦਿਨ ਦਾ।
ਦਸ ਦੇ ਲੈ ਲਓ ਹਨਾ।
ਹਾਂਜੀ ਹਾਂਜੀ ਹਾਂਜੀ। ਠੰਡੀ ਇਹ ਤਾਂ ਟੋਕਰਾਂ ਦੇ ਭਾਅ ਦੇ ਇਹਦੇ।
ਹਾਂ, ਨਹੀਂ, ਦੋ ਹੀ ਜਾਣ ਦੋ, ਅਠਾਈ ਹਜ਼ਾਰ ਦੀ।
ਜਾਣ ਦੋ। ਠੀਕ ਹੈ ਬਾਈ ਜੀ।
ਚਲੋ ਆਹਾ ਜੀ।
ਇਹ ਰਾਤ ਦੀ ਸੂਈ ਜੇ, ਇਹ ਵੇਲੇ ਕੋ ਬੋਲਾ ਹੀ ਹੋਊਗਾ ਬਾਰਾਂ ਤੇਰਾਂ ਕਿਲੋ, ਪੰਦਰਾਂ।
ਹਾਂਜੀ, ਵੱਛੀ ਆ।
ਹਾਂਜੀ ਹਾਂਜੀ। ਪੰਦਰਾਂ ਕਿਲੋ ਦੀ ਗਰੰਟੀ ਜੇ ਕੋਈ ਲੈ ਜਾ ਦੂੰ ਚੌਂ, ਪੰਦਰਾਂ ਕਿਲੋ ਤੇ ਕੱਢੇਗੀ ਥਣ ਨੂੰ।
ਨਹੀਂ, ਠੀਕ ਆ। ਐ ਸੀਲ ਠੰਡੀ ਜੀ।
ਠੰਡੀ ਠੰਡੀ ਸੀਲ। ਸੂਆ ਦੂਜਾ ਜੇ, ਮਗਰ ਬੱਚਾ ਜੇ।
ਇਹ ਵੱਛਾ ਮਗਰ ਹਨਾ।
ਹਾਂਜੀ ਹਾਂਜੀ।
ਹਾਂ, ਨਹੀਂ
ਠੰਡੀ ਥਣ।
ਨਹੀਂ, ਠੀਕ ਠੀਕ।
ਹਾਂਜੀ ਹਾਂਜੀ।
ਇਹ ਵੀ ਖੋਲੋ ਬਾਈ ਜੀ।
ਆ ਖੋਲੀ ਐ ਨੂੰ ਤੋੜ ਦੇ। ਇਹ ਵੀ ਦੂਜਾ ਸੂਆ ਜੇ।
ਮਾਲ ਦਾ ਬਾਬਾ ਤੁਰ ਫਿਰ ਕੇ ਲੈਂਦੇ ਤੁਸੀਂ।
ਹਾਂਜੀ ਹਾਂਜੀ।
ਤਾਂ ਹੀ ਭਾਅ ਜਾਇਜ਼ ਕਰੀ ਜਾਂਦੇ ਕਿ ਨਹੀਂ? ਬਾਕੀ ਭਾਅ ਜਾਇਜ਼ ਰਹੂ ਬਾਈ ਜੀ, ਚਲੀ ਜਾਊ ਤੁਹਾਡਾ ਕੰਮ ਲੰਮਾ।
ਮਾਲ ਵੀ ਹਾਂਜੀ, ਨਾਲੇ ਸਾਡਾ ਭਾਈ ਦੁੱਧ ਦਾ ਕੰਮ ਹੈ, ਨਾਲ ਦੁੱਧ ਦਾ ਚੱਲਦਾ ਰਹਿੰਦਾ, ਇਹ ਨਹੀਂ ਵੀ ਐਦਾਂ।
ਹਾਂਜੀ, ਹਾਂ, ਆ ਦੁੱਧ ਦਾ ਕੰਮ ਚੱਲੀ ਜਾਂਦਾ।
ਆਹ ਤੇ ਵੱਛੀ ਦੁੱਧ ਤੇ ਸੋਲਾਂ ਲੀਟਰ ਕਰਦੇ ਗਏ ਅਸੀਂ, ਪਰ ਚੌਦਾਂ ਪੰਦਰਾਂ ਦੀ ਗਰੰਟੀ ਦਿੰਦੇ ਹਾਂ।
ਆ ਜਾਓ। ਠੀਕ ਹੈ, ਬਿਲਕੁਲ ਜੀ।
ਹੁਣ ਹੀ ਬਾਰਾਂ ਤੇਰਾਂ ਕਿਲੋ ਬੋਲਾ, ਕੋਈ ਦੋ ਟਾਈਮ ਚੋ ਕੇ ਲੈ।
ਹਾਂਜੀ, ਬੋਲੋ ਕੀਮਤ ਦੀ?
ਕੀਮਤ ਇਹਦੀ ਬਾਈ ਜੀ ਮੁੱਲ ਤੇ ਤਾਂ ਪੰਜਾਹ ਕਰੀਦਾ, ਛਿਆਲੀ ਹਜ਼ਾਰ ਦੀ ਦੇ ਦੇਣੀ।
ਹਾਂ, ਛਿਆਲੀ ਹਜ਼ਾਰ ਦੀ, ਹਜ਼ਾਰ ਜਾਣ ਦੋ।
ਹਾਂਜੀ ਹਾਂਜੀ, ਜਾਣ ਦੋ ਕੋਈ
ਚਲੋ ਦੇਖੋ ਜੀ, ਸੱਤ ਅੱਠ ਵੈੜਾਂ ਦਾ ਵੀਰ ਦਾ ਮੁੱਲ ਬਹੁਤ ਸੋਹਣਾ, ਪਰ ਮੇਰਾ ਵੀਰ ਆਓ ਇੱਥੇ ਚੈੱਕ ਕਰਕੇ ਲੈ ਕੇ ਜਾਓ ਹਨਾ ਬਾਈ ਜੀ।
ਨਹੀਂ।
ਆਲਾ ਚੁਆਈ ਕਰੋ।
ਬਾਕੀ ਕੋਈ ਗਰਮ ਨਹੀਂ, ਠੰਡੀਆਂ, ਜਿਹਦੇ ਥੱਲੇ ਕੋਈ ਲੱਤ ਵੀ ਚੁੱਕੇ ਕੇ ਵਾਪਸ ਭੇਜ ਦੇਣਾ, ਆਪਣੀ ਗਰੰਟੀ ਫੁੱਲ।
ਚਲੋ ਠੀਕ ਹੈ ਜੀ, ਨੰਬਰ ਬੋਲੋ।
ਠੀਕ ਹੈ ਜੀ। ਨੰਬਰ ਬੋਲੀਏ, ਦੋਵੇਂ ਬੋਲ ਦਿਓ।
ਸੱਤ ਸੌ ਅਠਾਨਵੇਂ ਚੌਂਹਠ ਨੌ ਅਠਤਾਲੀ,
ਹਾਂਜੀ, ਠੀਕ ਆ,
ਦੂਜਾ
ਸਤਾਸੀ ਦੋ ਉਨਾਨਵੇਂ ਸੱਤਰ ਜ਼ੀਰੋ ਸੱਤਰ।
ਠੀਕ। ਪਿੰਡ ਗੁਰਾਇਆ,
ਤਲਵੰਡੀ ਕਰਾ।
ਤਲਵੰਡੀ ਗੁਰਾਇਆ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਗੁਰਾਇਆ। ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ।